ਬਿਨ ਜਗਦੀਸ਼ ਕਹਾਂ ਸੁਖ ਪਾਵੂੰ। ਆਓ ਜੀ, ਸਤਿਗੁਰੂ ਜੀ ਜੋ ਅਸੀਸ ਬਖਸ਼ਦੇ ਨੇ ਸ਼ਬਦ ਦੇ ਵਿੱਚ, ਕੱਪੜੇ ਮਹਿੰਗੇ ਤੋਂ ਮਹਿੰਗੇ ਪਾਓ, ਪਰ ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾਡ। ਬਾਹਰੋਂ ਮਹਿੰਗੇ ਕੱਪੜੇ ਪਾਏ ਨੇ, ਸੋਹਣਾ ਤਨ ਹੈ, ਕਬੀਰ ਸਾਹਿਬ ਕਹਿੰਦੇ ਅੰਦਰੋਂ ਸਾਰੇ ਇੱਕੋ ਹੀ ਹੈਗੇ ਹਾਂ ਅਸੀਂ। ਅੰਦਰੋਂ ਵੇਖੋ ਅਸੀਂ ਸਾਰੇ ਇੱਕੋ ਹਾਂ, ਹੱਡੀਆਂ, ਮਾਸ ਤੇ ਪਿੰਜਰ ਸਭ ਬਰਾਬਰ ਹੈਗੇ। ਇਸ ਕਰਕੇ ਕਾਹਦਾ ਗਰਬ ਇਹ ਚੰਗੇ ਕੱਪੜੇ ਦਾ? ਇਹ ਪਾ ਲਓ ਮੁਬਾਰਕ ਹੈ, ਪਰ ਰੱਬ ਦਾ ਸਿਮਰਨ ਕਰ ਲਿਓ। ਜੇ ਰੱਬ ਦਾ ਸਿਮਰਨ ਚੰਗੇ ਕੱਪੜੇ ਪਾ ਕੇ ਨਹੀਂ ਕੀਤਾ, ਫਿਰ ਇਹ ਕੱਪੜੇ ਵੀ ਆਗੀ ਨੇ, ਹਉਮੈ ਵੀ ਹਉਮੈ ਹੀ ਰੂਪ ਹੈ। ਹੁਣ ਕਬੀਰ ਸਾਹਿਬ ਦੇ ਬਚਨ ਲੈ ਲਓ, ਗੁਰੂ ਅਰਜਨ ਸਾਹਿਬ ਜੀ ਦੇ ਬਚਨ ਲੈ ਲਓ, ਗੁਰੂ ਨਾਨਕ ਸਾਹਿਬ ਦੇ ਲੈ ਲਓ, ਭਗਤ ਰਵਿਦਾਸ ਜੀ ਦੇ ਲੈ ਲਓ, ਸਭ ਦੇ ਵਿੱਚ ਬੜਾ ਅੱਛਾ ਉਦਾਹਰਣ ਹੈ। ਕੱਪੜੇ ਐਸੀ ਚੀਜ਼ ਹੈ, ਬੰਦੇ ਦੀ ਨੁਹਾਰ ਬਦਲ ਕੇ ਰੱਖ ਦਿੰਦੀ ਹੈ, ਬੰਦੇ ਦੀ ਪਰਸਨੈਲਿਟੀ ਡਿਫਾਈਨ ਕਰਦੀ ਹੈ ਕੱਪੜਾ। ਕੱਪੜਾ ਓਕੇਜ਼ਨਸ ਨੂੰ ਡਿਫਾਈਨ ਕਰਦਾ ਹੈ ਕਿ ਕਿਸ ਓਕੇਜ਼ਨ 'ਚ ਕਿਹੜਾ ਕੱਪੜਾ ਪਾਇਆ। ਵਿਆਹ ਤੇ ਕਦੀ ਅਸੀਂ ਨਾਈਟ ਸੂਟ ਪਾ ਕੇ ਨਹੀਂ ਜਾਂਦੇ। ਵਿਆਹ ਤੇ ਹਮੇਸ਼ਾ ਅਸੀਂ ਫਾਰਮਲਸ ਹੁੰਦੇ ਹਾਂ। ਸਪੋਰਟ ਸ਼ੂਜ਼ ਕਿਸੇ ਦੇਖਿਆ ਪਾਏ ਹੋਏ ਕੋਟ ਪੈਂਟ ਨਾਲ ਵਿਆਹ ਤੇ ਆਇਆ? ਉਹ ਫਾਰਮਲ ਹੁੰਦਾ ਹੈ ਵੀ ਇਹਦਾ ਮਤਲਬ ਡਿਫਾਈਨਡ ਹੈ ਸੁਸਾਇਟੀ ਦੇ ਵਿੱਚ। ਇਹ ਹਰ ਇੱਕ ਚੀਜ਼ ਦੇ ਕੱਪੜਿਆਂ ਦਾ ਬੜਾ ਅਹਿਮ ਹਿੱਸਾ ਹੈ ਮਨੁੱਖ ਦੀ ਜ਼ਿੰਦਗੀ ਦਾ, ਸਿਵਲਾਈਜ਼ ਸੁਸਾਇਟੀ ਦਾ, ਉਹ ਕੁਝ ਵੀ ਹੋਏ। ਤੇ ਇਸ ਗੁਰਮਤ ਦੇ ਵਿੱਚ ਵੀ ਕੱਪੜਿਆਂ ਦੀ ਬੜੀ ਅਹਿਮੀਅਤ ਹੈ। ਬਾਬਾ ਹੋਰ ਪਹਿਨਣਾ ਖੁਸ਼ੀ ਖੁਆਰ, ਜਿਤ ਪੈਦੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਹੋਰ ਦਾ ਮਤਲਬ ਇੱਥੇ ਬਹੁਤ ਅਰਥਾਂ ਦੇ ਵਿੱਚ ਹੈ। ਜੇ ਓਕੇਜ਼ਨ ਤੋਂ ਪੁੱਠਾ ਕੱਪੜਾ ਪਾ ਕੇ ਚਲੇ ਜਾਓ ਨਾ, ਫਿਰ ਖੁਆਰ ਹੀ ਹੋਵੋਗੇ। ਹੋਰ ਪਹਿਨਣਾ ਮਤਲਬ ਜੇ ਚਾਰ ਕੱਪੜੇ ਚੰਗੇ ਨੇ ਘਰ 'ਚ, ਬੰਦਾ ਕਹੇ ਨਹੀਂ ਰੱਜ ਨਹੀਂ, ਹੋਰ ਚਾਹੀਦਾ, ਜਿੰਨੇ ਮਰਜ਼ੀ ਭਰ ਲਓ, 400 ਵੀ ਹੋ ਜਾਣ, ਫਿਰ ਵੀ ਬੰਦੇ ਨੇ ਕਹਿਣਾ ਕੁਝ ਵੀ ਨਹੀਂ ਪਾਉਣ ਜੋਗਾ। ਕੱਪੜੇ ਦਾ ਫਿਤਰਤ, ਕੱਪੜੇ ਦੀ ਰੀਤ ਦਸਤੂਰ ਹੀ ਐਸਾ ਹੈ, ਕਿਉਂਕਿ ਪਿੰਡੇ ਤੇ ਪੈ ਗਿਆ ਤੇ ਲੱਥ ਗਿਆ ਜੀ ਅੱਖੋਂ, ਬਸ ਪਾ ਲਿਆ ਤੇ ਠੀਕ ਹੈ। ਤੇ ਸੰਸਾਰ ਵਿੱਚ ਕਈ ਐਸੇ ਨੇ ਜਿਹੜੇ ਇੱਕੋ ਟਾਈਮ ਇੱਕ ਕੱਪੜਾ ਪਾਉਂਦੇ ਨੇ ਤੇ ਮੁੜ ਕੇ ਪਿੰਡੇ ਤੇ ਨਹੀਂ ਹੰਢਾਉਂਦੇ ਉਹ ਕੱਪੜਾ, ਕਹਿੰਦੇ ਬਸ ਹੁਣ ਇਹ ਪੁਰਾਣਾ ਹੋ ਗਿਆ। ਮੈਂ ਇੰਗਲੈਂਡ 'ਚ ਦੇਖ ਕੇ ਆਇਆ, ਉਹਦੇ ਕਈ ਪਰਿਵਾਰਾਂ ਦੇ ਘਰ ਗਿਆ, ਰੰਧਾਵੇ ਵਰਗੇ ਕਈ ਹੋਰ ਪਰਿਵਾਰਾਂ ਦੇ ਘਰ ਗਿਆ, ਉਹਨਾਂ ਦੇ ਜਿਹੜੇ ਵੱਡੇ ਨੇ ਉਹ ਕਹਿੰਦੇ ਇੱਕੋ ਵਾਰੀ 'ਚ ਇੱਕ ਕੱਪੜਾ ਪਾਉਣਾ ਤੇ ਮੁੜ ਕੇ ਫਿਰ ਇਹ ਦਾਨ ਕਰ ਦੇਣਾ, ਕੱਪੜਾ ਦੇ ਦੇਣਾ, ਕਿਉਂਕਿ ਉਹਨਾਂ ਦੇ EMPLOYEES। ਮੈਂ ਕਿਹਾ ਇਹ ਵੀ ਠੀਕ ਹੈ, ਪਰ ਹਾਂ ਇਸ ਲਈ ਮੁਬਾਰਕ ਹੈ, ਉਹਨਾਂ ਦੇ ਘਰ ਭਗਤੀ ਬੜੀ ਸੀ, ਬੰਦਗੀ ਬੜੀ ਸੀ, ਸੁਚੇਤਤਾ ਬੜੀ ਸੀ, ਪਰ ਕਦੀ ਅਹੰਕਾਰ ਨਹੀਂ ਕੀਤਾ। ਪਾਣਾ ਉਹਨਾਂ ਨੇ ਕੁਰਤਾ ਪਜਾਮਾ ਹੀ, ਪਰ ਦੁਬਾਰਾ ਨਹੀਂ, ਕਹਿੰਦੇ ਹੈਗੇ ਰੱਬ ਨੇ ਦਿੱਤੇ ਨੇ, ਕਹਿੰਦੇ ਭਲਾ ਚਲੋ ਖੈਰ।
ਸਤਿਗੁਰੂ ਜੀ ਕਹਿੰਦੇ ਆ, ਪ੍ਰਭੂ ਦੀ ਭਗਤੀ ਦੇ ਲਈ ਜਿਹੜੀ ਜਿਹੜੀ ਚੀਜ਼ਾਂ ਰੁਕਾਵਟਾਂ ਨੇ, ਆਓ ਉਹਨਾਂ ਸਾਰੀਆਂ ਚੀਜ਼ਾਂ ਦਾ ਸਾਰੇ ਬੈਠ ਕੇ ਮੰਥਨ ਕਰੀਏ। ਗੌੜੀ ਮਹੱਲਾ ਪਹਿਲਾ। ਚੋਆ ਚੰਦਨ ਅੰਕ ਚੜਾਵੋ, ਸਭ ਤੋਂ ਮਹਿੰਗੇ perfume ਨੇ ਜੀ ਸੰਸਾਰ ਦੇ ਵਿੱਚ। ਅੱਜ ਤੁਸੀਂ ਏਅਰਪੋਰਟ ਚਲੇ ਜਾਓ ਤੇ ਸਭ ਤੋਂ ਮਹਿੰਗੇ ਤੁਸੀਂ 5000 ਤੋਂ ਲੈ ਕੇ, ਮੈਂ ਲੰਡਨ ਗਿਆ, ਲੰਡਨ ਦੇ ਵਿੱਚ ਆਕਸਫੋਰਡ ਸਟਰੀਟ ਦੇ ਵਿੱਚ ਤੁਸੀਂ ਮੰਨੋਗੇ ਨਹੀਂ, ਮੈਂ ਸੱਚੀ ਕਹਿੰਦਾ 4.5 ਕਰੋੜ ਦਾ perfume ਵੇਚ ਕੇ ਆਇਆ। ਕੋਈ ਹੈ ਅੰਤ ਪੈਸਿਆਂ ਦਾ? ਮੈਂ ਉਹਨੂੰ ਪੁੱਛਿਆ ਵੀ ਸਭ ਤੋਂ ਮਹਿੰਗਾ ਕਿੰਨੇ ਦਾ ਹੋਏਗਾ? ਕਹਿੰਦੇ 4.5 ਕਰੋੜ ਰੁਪਏ ਦਾ perfume ਵੀ ਹੈ। ਕਮਾਲ ਹੋ ਗਈ ਜੀ। ਤੇ ਕੋਈ ਅੰਤ ਨਹੀਂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ 550 ਸਾਲ ਪਹਿਲਾਂ ਇਹ ਗੱਲ ਸਮਝਾ ਰਹੇ ਹੈ ਕਿ ਇਹਨਾਂ ਚੀਜ਼ਾਂ ਦਾ ਅੰਤ ਨਹੀਂ। ਅੱਜ 5000 ਦਾ ਲਾ ਲਿਆ ਤੇ ਕੱਲ 10 ਦਾ ਲਾਵਾਂਗੇ, ਫਿਰ ਕਵਾਂਗੇ 20 ਵੀ ਜੇ ਹੋਰ ਕਮਾ ਰਿਹਾ, ਚੱਲ 25-30 ਲੱਖ ਰੁਪਇਆ ਦਾ ਵੀ ਮੈਂ ਲਾਉਣਾ ਹੈ, ਕੋਈ ਬ੍ਰਾਂਡ ਨਹੀਂ ਛੱਡਣਾ, ਮੈਂ ਵਰਸਾਸ਼ੇ ਵੀ ਲਾਉਣਾ ਹੈ, ਮੈਂ ਲੋਮਾਨੀ ਵੀ ਲਗਾਉਣਾ ਹੈ, ਮੈਂ ਕੋਈ ਵੀ ਲੂਈ ਵਤੋਨ ਵੀ, ਮੈਨੂੰ ਸਾਰੇ ਦੁਨੀਆ ਦੇ ਨਾਮ ਤੇ ਸਾਰੇ ਦੁਨੀਆ ਦੇ ਬ੍ਰਾਂਡ ਬੰਦਾ ਚਾਹੁੰਦਾ ਮੇਰੇ ਘਰ ਹੋਏ, ਮੁਬਾਰਕ ਹੈ। ਪਰ ਮਹਾਰਾਜ ਜੀ ਕਹਿੰਦੇ, ਜਿਹ ਪ੍ਰਸਾਦ ਸੁਗੰਧਤ ਤਨ ਲਾਵੈ। ਗੁਰੂ ਅਰਜਨ ਸਾਹਿਬ ਜੀ ਨੂੰ ਚੇਤੇ ਕਰ ਲਈ ਕਿ ਜਿਸ ਕਿਰਪਾ ਦੇ ਨਾਲ ਤੂੰ ਪਿੰਡੇ ਤੇ ਇੰਨੇ ਮਹਿੰਗੇ ਇਤਰ ਫਲੇਲਾ ਲਾਉਣ ਜੋਗਾ ਹੋਇਆ ਨਾ, ਉਹਦਾ ਸਿਮਰਨ ਜ਼ਰੂਰ ਕਰੀਂ। ਤੇ ਯਾਦ ਰੱਖੀਂ, ਕੱਲਾ ਇਹ ਖੁਸ਼ਬੂ ਤਨ ਦੀ ਨਾ ਹੋਵੇ ਜਿਹੜੇ 4-5 ਘੰਟਿਆਂ ਬਾਅਦ ਜਾਂ 2 ਦਿਨਾਂ ਬਾਅਦ ਫਿੱਕੀ ਪੈ ਜਾਏ। ਗੁਰੂ ਕੋਲੋਂ ਗੁਣਾਂ ਦੀ ਖੁਸ਼ਬੂ ਮੰਗੀਂ ਜਿਹੜੇ ਤੇਰੇ ਨਾ ਹੋਣ ਤੋਂ ਬਾਅਦ ਵੀ ਤੇਰੇ ਜੀਵਨ ਨੂੰ ਮਹਿਕਾਉਂਦੀ ਰਹੇ। ਇਹ ਹੋਣੀ ਚਾਹੀਦੀ ਤੇਰੇ ਅੰਦਰ ਦੀ ਖੁਸ਼ਬੂ। ਚੋਆ ਚੰਦਨ ਸਭ ਤੋਂ ਮਹਿੰਗੇ perfume ਨੇ ਜੀ। ਊਦ ਹੈ, ਇਤਰ ਚੰਦਨ ਦੇ ਨੇ। ਅੰਕ ਚੜਾਵੋਂ, ਆਪਣੇ ਪਿੰਡੇ ਤੇ ਮਹਿੰਗੇ perfume ਚੜਾਏ। ਪਾਟ ਪਟੰਬਰ ਪਹਿਰ ਹੰਢਾਵੋਂ, ਸਭ ਤੋਂ ਮਹਿੰਗਾ ਕੱਪੜਾ ਹੈ ਜੀ। ਇੱਥੋਂ ਤੱਕ 72,000 ਰੁਪਇਆ ਮੀਟਰ ਦਾ ਰੇਸ਼ਮ ਕੱਪੜਾ ਚਾਂਦਨੀ ਚੌਂਕ 'ਚ ਆਮ ਮਿਲਦਾ। ਉਹ ਮੈਂ ਵੇਖ ਕੇ ਆਇਆ ਸੀ ਜੀ, ਕਿੰਨਾ ਜੀ? 72,000 ਰੁਪਇਆ ਮੀਟਰ। ਰੇਸ਼ਮ ਪਿਓਰ ਹੈ ਜੀ, ਸਿੱਧੇ ਖਾਸ ਕਿਸਮ ਦੇ ਕੀੜਿਆਂ ਤੋਂ ਕੱਢੇ। ਮੈਂ ਕਿਹਾ ਹੱਦ ਹੋ ਗਈ। ਜੋ ਗੱਲ ਗੁਰੂ ਨਾਨਕ ਸਾਹਿਬ ਨੇ ਕਰਤੀ ਉਹ 550 ਸਾਲ ਪੁਰਾਣੀ ਨਹੀਂ ਹੋ ਸਕਦੀ, ਉਹ ਅੱਜ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਮਹਿੰਗੇ ਤੋਂ ਮਹਿੰਗਾ ਕੱਪੜਾ ਪਾ ਲੈ ਤੂੰ, ਪਰ ਮਹਾਰਾਜ ਕਹਿੰਦੇ ਬਿਨ ਹਰ ਨਾਮ ਕਹਾਂ ਸੁਖ ਪਾਵੂੰ। ਇਹ ਖਿਆਲ ਨਾ ਰੱਖੀਂ ਕਿ ਸੋਹਣਾ ਕੱਪੜਾ ਮਿਲ ਜਾਏ, ਕਿਸੇ ਨੇ ਪਾਇਆ ਮੈਂ ਪਾ ਲਾਂ ਤੇ ਮੈਨੂੰ ਸੁੱਖ ਮਿਲ ਜਾਏਗਾ। ਸੁੱਖ ਨਹੀਂ ਮਿਲੇਗਾ। ਬਸ ਪਲ ਦੋ ਪਲ ਜਾਂ ਚੰਦ ਸਮੇਂ ਜਾਂ ਪਲ ਲਮਹਿਆਂ ਦੇ ਵਾਸਤੇ ਜਾਂ ਘੜੀ ਦੋ ਘੜੀ ਦਾ ਤੈਨੂੰ ਇੱਕ ਮਨ ਦਾ ਚਾਅ ਮਨੋਰੰਜਨ ਕੀ ਮਾਇਆ ਮਿਲੇਗੀ, ਪਰ ਟਿਕਾ ਨਹੀਂ ਮਿਲੇਗਾ। ਟਿਕਾ ਉਹ ਹੈ ਜਿਸ ਦਿਨ ਚੰਗੇ ਕੱਪੜੇ ਨਾ ਵੀ ਹੋਣ ਤਾਂ ਵੀ ਪ੍ਰਭੂ ਦੀ ਬੰਦਗੀ ਤੇਰੇ ਅੰਦਰ ਭੁੱਖ ਪੈਦਾ ਨਾ ਕਰ ਸਕੇ। ਅੱਜ ਚੰਗਾ ਪਾ ਰਿਹਾ, ਚੰਗੇ ਦਾ ਮਾਣ ਨਾ ਹੋਏ, ਕੱਲ ਨੂੰ ਜੇ ਚੰਗਾ ਨਹੀਂ ਪਾਉਣ ਨੂੰ ਹੰਡਾਉਣ ਨੂੰ ਮਿਲਿਆ ਫਿਰ ਫਿਰ ਵੀ ਮਨ 'ਚ ਰੋਸ ਨਾ ਹੋਵੇ। ਕਿਉਂ? ਪ੍ਰਭੂ ਦਾ ਨਾਮ ਹੈ, ਹਰੀ ਨਾਮ ਹੈ। ਬਿਨ ਹਰ ਨਾਮ ਕਹਾਂ ਸੁਖ ਪਾਵੋ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਸੁੱਖ ਤੇ ਨਾਮ ਦੇ ਵਿੱਚ ਹੈ। ਆਓ ਅਸਲ ਸੁੱਖ ਦੀ ਪ੍ਰਾਪਤੀ ਵੱਲ ਤੁਰੀਏ। ਹਰ ਇੱਕ ਪਦੇ ਦੇ ਵਿੱਚ ਦੁਨਿਆਵੀ ਸੁੱਖ ਤੇ ਦੁਨਿਆਵੀ ਨਾਲੋਂ ਪਾਰ ਬ੍ਰਹਮ ਪਰਮੇਸ਼ਵਰ ਦੇ ਸੁੱਖ ਦੀ ਪ੍ਰਾਪਤੀ ਕਿਵੇਂ ਹੋਣੀ ਹੈ, ਉਹ ਦੱਸਿਆ।